ਬਹੁਤ ਸਵਾਦ ਬਣ ਗਿਆ ਗੁੜ, ਤੇ ਗਰਮ ਗਰਮ ਨਾਲ ਖਾਓ ਤੁਸੀਂ, ਘਿਓ ਨਾਲ ਇਦਾਂ ਪੀ ਲਓ, ਬਹੁਤ ਟੇਸਟੀ ਬਣ ਗਿਆ। ਇਦਾਂ ਹੀ ਖਾਣਾ ਖਾਣ ਤੋਂ ਬਾਅਦ। Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਨਾ ਕਿਸੇ ਦੇ ਘਰ ਗਏ ਤਾਂ ਖਾਣਾ ਖਾਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੇਸੀ ਘਿਓ ਤੇ ਸ਼ੱਕਰ ਮਿਕਸ ਕਰਕੇ ਤੇ ਖਾਣ ਨੂੰ ਕਹਿੰਦੇ ਜੀ ਇੱਕ ਇੱਕ ਚਮਚਾ ਖਾ ਲਓ। ਅਸੀਂ ਬੜੇ ਹੈਰਾਨ ਵੀ ਇਹ ਕੀ ਖਾਣ ਨੂੰ ਲੈ ਕੇ ਆਏ ਆ। ਉਹ ਕਹਿੰਦੇ ਵੀ ਇਹਦੇ ਨਾਲ ਤੁਹਾਡੀ ਨਾ ਖਾਣਾ ਤੁਹਾਨੂੰ ਬਹੁਤ ਜਲਦੀ ਪਚੂਗਾ ਤੇ ਡਾਈਜੈਸ਼ਨ ਪਾਵਰ ਵੀ ਬਹੁਤ ਜਲਦੀ ਮਜ਼ਬੂਤ ਹੋ ਜਾਂਦੀ ਇਹਦੇ ਨਾਲ। ਅਸੀਂ ਕਿਹਾ ਅਸੀਂ ਤਾਂ ਕਦੇ ਖਾਧਾ ਨਹੀਂ ਜੀ। ਉਹ ਕਹਿੰਦੇ ਲੈ ਇਹ ਤੁਸੀਂ ਕਿਉਂ ਨਹੀਂ ਖਾਧਾ? ਅਸੀਂ ਸੰਗਰੂਰ ਡਿਸਟ੍ਰਿਕਟ 'ਚ ਗਏ ਸੀ ਕਿਸੇ ਦੇ ਘਰ। ਤਾਂ ਚਲੋ ਬਹੁਤ ਦੇਰ ਬਾਅਦ ਨਾ ਮੈਂ ਸੋਚਿਆ, ਮੈਂ ਕਿਹਾ ਵੀ ਉਹਨਾਂ ਨੇ ਇੰਨੀ ਵਧੀਆ ਆਪਾਂ ਨੂੰ ਆਫਰ ਕੀਤੀ ਚੀਜ਼ ਤੇ ਆਪਾਂ ਖਾਧੀ ਨਹੀਂ ਗੀ, ਮਾੜੀ ਗੱਲ ਕੀਤੀ। ਸੈਕਿੰਡ ਟਾਈਮ ਅਸੀਂ ਫੇਰ ਗਏ ਤੇ ਸੈਕਿੰਡ ਟਾਈਮ ਵੀ ਉਹਨਾਂ ਨੇ ਪੂਰਾ ਬਰਥਡੇ ਪਾਰਟੀ ਸੀ, ਤਾਂ ਬਰਥਡੇ ਪਾਰਟੀ ਦੇ ਵਿੱਚ ਆਮ ਤੌਰ ਤੇ ਆਪਾਂ ਕੀ ਕਰਦੇ ਆ ਕਿ ਸਵੀਟ ਵਗੈਰਾ ਰੱਖਤੀ ਮਗਰੋਂ ਹੈ ਨਾ ਖਾਣੇ ਦੇ। ਉਹਨਾਂ ਨੇ ਖਾਣਾ ਖਾਣ ਤੋਂ ਬਾਅਦ ਇੱਕ ਐਡਾ ਵੱਡਾ ਕੱਚ ਦਾ ਬਾਊਲ ਭਰਿਆ ਹੋਇਆ ਤੇ ਕੱਚ ਦਾ ਬਾਊਲ ਭਰ ਕੇ ਤੇ ਉਹਦੇ ਵਿੱਚ ਸ਼ੱਕਰ ਘਿਓ ਮਿਕਸ ਕਰਕੇ ਨਾਲ ਸਪੂਨ ਤੇ ਛੋਟੀਆਂ ਛੋਟੀਆਂ ਕੱਚ ਦੀਆਂ ਕਟੋਰੀਆਂ ਕਟੋਰੀਆਂ ਰੱਖੀਆਂ ਹੋਈਆਂ। ਕਹਿੰਦੇ ਵੀ ਇੱਕ ਇੱਕ ਚਮਚਾ ਇਹ 'ਚ ਪਾ ਕੇ ਹੌਲੀ ਹੌਲੀ ਤੁਸੀਂ ਖਾ ਲਓ। ਤੇ ਅਸੀਂ ਖਾ ਥੋੜ੍ਹਾ ਥੋੜ੍ਹਾ ਖਾ ਲਿਆ ਜੀ, ਇੱਕ ਇੱਕ ਚਮਚਾ ਕਿੰਨਾ ਕੁ ਹੁੰਦਾ, ਅਸੀਂ ਖਾ ਲਿਆ ਤੇ ਬੜਾ ਸਵਾਦ ਲੱਗਿਆ। ਫਿਰ ਉਹ ਤੋਂ ਬਾਅਦ 'ਚ ਨਾ ਮੈਂ ਉਹਦੇ ਤੇ ਥੋੜ੍ਹਾ ਪੜ੍ਹਨਾ ਸ਼ੁਰੂ ਕੀਤਾ ਬੁੱਕਸ ਦੇ ਵਿੱਚ। ਆਮ ਤੌਰ ਤੇ ਤਾਂ ਇਹ ਦੇਸੀ ਚੀਜ਼ਾਂ ਸਾਨੂੰ ਆਯੁਰਵੈਦਿਕ ਦੇ ਵਿੱਚੋਂ ਮਿਲਦੀਆਂ, ਨਿਆਮਤ ਚੀਜ਼ਾਂ ਜਿਹੜੀਆਂ ਹੁੰਦੀਆਂ। ਤੇ ਆਯੁਰਵੈਦਿਕ ਦੇ ਵਿੱਚ ਵੀ ਮੈਂ ਪੜ੍ਹਿਆ, ਇੰਟਰਨੈਟ ਤੇ ਵੀ ਪੜ੍ਹਿਆ, ਤਾਂ ਬੜਾ ਹੀ ਵਧੀਆ ਉਹਨਾਂ ਨੇ ਰਿਜ਼ਲਟ ਦੱਸਿਆ ਵੀ ਇਹਦੇ ਕਿੰਨੇ ਕੁ ਫਾਇਦੇ ਆ ਤੇ ਸਾਨੂੰ ਇਹ ਚੀਜ਼ਾਂ ਕਿਉਂ ਖਾਣੀਆਂ ਚਾਹੀਦੀਆਂ। ਤੇ ਮੈਂ ਕਿਹਾ ਚਲੋ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹੁਣ ਤੁਸੀਂ ਦੇਖੋ ਕਿ ਅੱਜ ਕੱਲ੍ਹ ਸਰਦੀ ਦੇ ਮੌਸਮ ਦੇ ਵਿੱਚ ਹਰ ਘਰ ਦੇ ਵਿੱਚ ਗੁੜ ਤੇ ਘਿਓ, ਦੇਸੀ ਦੇਸੀ ਘਿਓ, ਦੇਸੀ ਗੁੜ, ਸ਼ੱਕਰ ਸਭ ਕੁਝ ਤੁਹਾਨੂੰ ਮਿਲੂਗਾ। ਜਿਹੜੀ ਮਰਜ਼ੀ ਕਿਚਨ 'ਚ ਚਲੇ ਜਾਓ, ਚਾਹੇ ਸ਼ਹਿਰ ਦੀ ਹੈ ਤੇ ਚਾਹੇ ਪਿੰਡ ਦੀ ਆ, ਤੇ ਗੁੜ ਘਿਓ ਆਮ ਹੀ ਹੋਊਗਾ। ਅੱਜ ਉਹਦੇ ਆਪਾਂ ਇਹ ਬੈਨੀਫਿਟ ਜਾਣਦੇ ਹਾਂ ਵੀ ਜੇ ਅਸੀਂ ਗੁੜ ਤੇ ਦੇਸੀ ਘਿਓ ਰਲਾ ਕੇ ਖਾਂਦੇ ਹਾਂ, ਇਕੱਠਾ ਖਾਂਦੇ ਹਾਂ, ਗੁੜ ਤੇ ਘਿਓ ਦੋ ਚੀਜ਼ਾਂ ਮਿਕਸ ਕਰਕੇ ਖਾਂਦੇ ਹਾਂ, ਤਾਂ ਇਹਦੇ ਸਾਨੂੰ ਕੀ ਫਾਇਦੇ ਆ। ਜੇ ਅਸੀਂ ਨੰਬਰ ਇੱਕ ਤੇ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਪਾਚਨ ਸ਼ਕਤੀ ਨੂੰ ਮਜ਼ਬੂਤ ਕਰਦੇ ਆ, ਕੈਲਸ਼ੀਅਮ ਬਹੁਤ ਹੁੰਦਾ, ਮਿਨਰਲਸ ਬਹੁਤ ਹੁੰਦਾ, ਇਮਿਊਨਿਟੀ ਬਹੁਤ ਹੁੰਦੀ ਹੈ, ਹੈ ਨਾ, ਇੱਦਾਂ ਕਰਕੇ ਸਾਰਾ ਕੁਛ ਹੈਗਾ ਇਹਦੇ ਵਿੱਚ। ਤਾਂ ਆਪਾਂ ਉਹਦੇ ਅੱਜ ਆਪਾਂ ਵਨ ਬਾਏ ਵਨ ਤੁਹਾਨੂੰ ਮੈਂ ਸ਼ੇਅਰ ਕਰਕੇ ਦੱਸਦੀ ਹਾਂ ਵੀ ਇਹਦੇ ਕੀ ਕੀ ਫਾਇਦੇ ਹੋ ਸਕਦੇ, ਹਨਾ। ਹਾਜ਼ਮਾ ਤਾਂ ਦਰੁਸਤ ਕਰਦਾ ਹੀ ਕਰਦਾ ਨਾ, ਪੱਕਾ ਪਤਾ ਹੀ ਆਪਾਂ ਨੂੰ। ਜੇ ਅਸੀਂ ਗੁੜ ਤੇ ਘਿਓ ਜਿਹੜੇ ਹੈਗੇ ਅਸੀਂ ਰਲਾ ਕੇ ਖਾਂਦੇ ਆ, ਹਾਜ਼ਮਾ ਦਰੁਸਤ ਹੋ ਗਿਆ, ਹਰ ਕੋਈ ਚੀਜ਼ ਸਾਨੂੰ ਜਿਹੜੀ ਹੈਗੀ ਆ ਉਹ ਆਯੁਰਵੈਦਿਕ ਦੇ ਵਿੱਚ ਤਾਂ ਇਹਨੂੰ ਬਹੁਤ ਜ਼ਿਆਦਾ ਇੱਕ ਮੰਨਿਆ ਜਾਂਦਾ ਵੀ ਇਹ ਬਹੁਤ ਹੀ ਵਧੀਆ ਇੱਕ ਰੈਮੇਡੀ ਹੈਗੀ ਆ ਤੁਹਾਡੀ ਇਹ। ਤਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਸਾਨੂੰ ਬਹੁਤ ਜ਼ਿਆਦਾ ਇਹ ਲਾਭ ਪਹੁੰਚਾਉਂਦੀਆਂ। ਹੁਣ ਅਸੀਂ ਇਹਨੂੰ ਇਕੱਠਾ ਖਾ ਲਿਆ, ਸਾਡੀਆਂ ਹੱਡੀਆਂ ਮਜ਼ਬੂਤ ਹੋ ਗਈਆਂ, ਸਾਡੀ ਪਾਚਨ ਸ਼ਕਤੀ ਹੋ ਗਈ। ਉਹ ਕਿਵੇਂ ਹੁੰਦੀ ਹੈ? ਜਿਹੜਾ ਗੁੜ ਹੈ, ਉਹਦੇ 'ਚ ਫਾਈਬਰ ਬਹੁਤ ਜ਼ਿਆਦਾ ਹੁੰਦਾ, ਤਾਂ ਉਹ ਜਿਹੜਾ ਸਾਡਾ ਡਾਈਜੈਸ਼ਨ ਪਾਵਰ ਨੂੰ ਬਹੁਤ ਮਜ਼ਬੂਤ ਕਰਦਾ, ਤਾਂ ਫਾਈਬਰ ਸਾਡਾ weight ਵੀ ਲੂਜ਼ ਕਰਦਾ। ਕਿੰਨਾ ਕੁਛ ਆਪਾਂ ਫਾਈਬਰ ਬਾਰੇ ਪੜ੍ਹਦੇ ਰਹਿੰਦੇ ਹਾਂ। ਤੇ ਜਿਹੜਾ ਘਿਓ ਆ, ਉਹਦੇ ਵਿੱਚ ਇੱਕ ਨਾ ਲੈਕਸੇਟਿਵ ਕਰਕੇ ਕੋਈ ਗੁੱਡ ਹੁੰਦੇ ਉਹ ਤੱਤ ਜਿਹੜੇ ਹੁੰਦੇ ਸਾਰੇ, ਉਹ ਕੀ ਕਰਦੇ ਆ ਕਿ ਜਦੋਂ ਆਪਾਂ ਆਪਣੀ ਜਿਹੜੀ ਕਨਸਟੀਪੇਸ਼ਨ ਦੀ ਪ੍ਰੋਬਲਮ ਹੁੰਦੀ, ਕਬਜ਼ੀ ਦੀ ਪ੍ਰੋਬਲਮ ਹੁੰਦੀ ਆ, ਉਹਨੂੰ ਉਹ ਹੋਣ ਨਹੀਂ ਦਿੰਦਾ ਤੇ ਬਹੁਤ ਜਲਦੀ ਤੁਹਾਡਾ ਜਿਹੜਾ ਪੇਟ ਆ ਉਹ ਸਾਫ਼ ਕਰਦਾ। ਦੇਸੀ ਘਿਓ ਦੇ ਵਿੱਚ ਇੰਨੇ ਤੱਤ ਆ। ਗੁੜ ਤੇ ਘਿਓ ਦੇਸੀ ਖਾਣ ਨਾਲ ਤੁਹਾਡਾ ਹਾਜ਼ਮਾ ਦਰੁਸਤ, ਕੈਲਸ਼ੀਅਮ ਇਹਦੇ ਵਿੱਚ ਗੁੜ ਦੇ ਵਿੱਚ ਬਹੁਤ ਜ਼ਿਆਦਾ ਹੈਗਾ, ਹੱਡੀਆਂ ਮਜ਼ਬੂਤ, ਤੇ ਇਹਦੇ ਨਾਲ ਜਿਹੜੀਆਂ ਹੋਰ ਸਾਡੀਆਂ ਬਹੁਤ ਸਮੱਸਿਆਵਾਂ ਹੈਗੀਆਂ ਉਹ ਦੂਰ ਹੁੰਦੀਆਂ, ਇਹ ਦੋਨੋਂ ਚੀਜ਼ਾਂ ਅਸੀਂ ਖਾਂਦੇ ਹਾਂ ਤਾਂ। ਕਿਉਂਕਿ ਸਾਰਿਆਂ ਨਾਲੋਂ ਵੱਡੀ ਸਮੱਸਿਆ ਤਾਂ ਸਾਡੀ ਆਮ ਤੌਰ ਤੇ ਅੱਜਕੱਲ੍ਹ ਕਨਸਟੀਪੇਸ਼ਨ ਦੀ ਰਹਿੰਦੀ ਹੈ, ਕਬਜ਼ੀ ਦੀ ਰਹਿੰਦੀ ਆ। ਤਾਂ ਉਹ ਇਹ ਦੇਸੀ ਘਿਓ ਦੇ ਵਿੱਚ ਹੀ ਤੱਤ ਹੈਗੇ ਜਿਹੜੇ ਜਿਨ੍ਹਾਂ ਨੇ ਸਾਡਾ ਜਿਹੜਾ ਅਸੀਂ ਮਲ ਤਿਆਗ ਕਰਦੇ ਆ ਤਾਂ ਉਹਦੇ ਵਿੱਚ ਇਹ ਹੈਲਪਫੁਲ ਹੁੰਦਾ, ਕਿਉਂਕਿ ਘਿਓ 'ਚ ਹੀ ਤੱਤ ਆ, ਉਹ ਹੋਰ ਕਿਸੇ ਚੀਜ਼ 'ਚ ਤੱਤ ਹੈ ਨਹੀਂ ਗੇ ਉਹ। ਆਮ ਤੌਰ ਤੇ ਅੱਜ ਕੱਲ੍ਹ ਆਪਾਂ ਰਿਫਾਈਨਡ ਖਾਂਦੇ ਹਾਂ ਤਾਂ ਘਰ ਘਰ ਦੇ ਵਿੱਚ ਇਹ ਬਿਮਾਰੀ ਜਿਹੜੀ ਆ ਹੋਈ ਪਈ ਆ। ਅੱਜ ਕੱਲ੍ਹ ਤਾਂ ਡਾਕਟਰ ਵੀ ਕਹਿੰਦੇ ਵੀ ਦੇਸੀ ਘਿਓ ਖਾਣਾ ਸ਼ੁਰੂ ਕਰੋ। ਇਹਦੇ 'ਚ ਐਂਟੀਆਕਸੀਡੈਂਟ ਪਦਾ ਹੋਣ ਕਰਕੇ ਨਾ ਇਹ ਸਾਡੇ ਬਾਡੀ ਦੇ ਆਸੇ-ਪਾਸੇ ਲੇਅਰ ਬਣਾ ਲੈਂਦਾ, ਜਿਹੜੀਆਂ ਕਿ ਸਾਨੂੰ ਫਰੀ ਰੈਡੀਕਲਸ ਤੋਂ ਬਚਾਉਂਦੀਆਂ, ਜਿਹੜੀ ਕਿ ਕਿਸੇ ਨੂੰ ਕੋਈ ਬਿਮਾਰੀ ਲੱਗੀ ਉਹ ਸਾਨੂੰ ਨਾ ਕੇ ਲੱਗ ਨਾ ਜਾਵੇ। ਤੇ ਫਿਰ ਇੱਕ ਇਹਦੇ ਵਿੱਚ ਜਿਹੜੇ ਹੋਰ ਖਣਿਜ ਪਦਾਰਥ ਇਹੋ ਜਿਹੇ ਪਾਏ ਜਾਂਦੇ ਆ ਜਿਹੜੇ ਕਿ ਸਾਡਾ ਖੂਨ ਸਾਫ਼ ਕਰਨ ਦੇ ਵਿੱਚ ਬਹੁਤ ਤੰਗ ਮਤਲਬ ਕਿ ਰੋਲ ਅਹਿਮ ਅਦਾ ਕਰਦੇ ਆ, ਕਿਉਂਕਿ ਇਹਦੇ ਵਿੱਚ ਜਦੋਂ ਬਲੱਡ ਪਿਊਰੀਫਾਈ ਹੁੰਦਾ, ਡਿਟੋਕਸੀਫਾਈ ਸਾਡੀ ਬਾਡੀ ਨੂੰ ਕਰਦੀਆਂ ਇਹ ਦੋਨੋਂ ਚੀਜ਼ਾਂ, ਜੇ ਅਸੀਂ ਮਿਲਾ ਕੇ ਖਾਂਦੇ ਹਾਂ ਨਾ ਤਾਂ ਬਹੁਤ ਜ਼ਿਆਦਾ ਫਾਇਦਾ। ਖੂਨ ਸਾਫ਼ ਹੋ ਗਿਆ ਤਾਂ ਫੇਸ ਤੇ ਗਲੋ ਆਉਣਾ ਹੀ ਆਉਣਾ। ਤਾਂ ਹਰ ਤਰ੍ਹਾਂ ਦੀ ਜਿਹੜੀ ਸਮੱਸਿਆ ਹੈਗੀ ਉਹ ਇਹ ਦੂਰ ਕਰਦੇ ਆ। ਇਮਿਊਨਿਟੀ ਬੂਸਟਰ ਤਾਂ ਬਣਦੀ ਆ ਕਿਉਂਕਿ ਐਂਟੀਆਕਸੀਡੈਂਟ ਹੈਗਾ, ਪਾਚਨ ਸ਼ਕਤੀ ਬਣਦੀ ਆ, ਹੱਡੀਆਂ ਤੇ ਕੈਲਸ਼ੀਅਮ ਕਰਕੇ ਹੱਡੀਆਂ ਮਜ਼ਬੂਤ ਹੁੰਦੀਆਂ ਹੈਗੀਆਂ। ਤੇ ਜਦੋਂ ਬਲੱਡ ਸਾਡਾ ਪਿਊਰੀਫਾਈ ਹੋ ਗਿਆ ਤਾਂ ਸਕਿਨ ਦੇ ਉੱਤੇ ਕੋਈ ਨਾ ਕੋਈ ਪ੍ਰੋਬਲਮ ਜਿਹੜੀ ਉਹ ਰਹਿੰਦੀ ਹੋਈ ਨਹੀਂ ਹੈਗੀ, ਤੇ ਖੂਨ ਨੂੰ ਇਹ ਸਾਫ਼ ਕਰਦਾ ਹੈਗਾ। ਤੇ ਇੱਕ ਜਿਹੜੀ ਹੋਰ ਵੈਰੀ ਇੰਪੋਰਟੈਂਟ ਹੈ, ਸਮ ਟਾਈਮ ਸਾਡਾ ਕੀ ਹੁੰਦਾ ਕਿ ਮੂਡ ਸਵਿੰਗ ਹੋ ਜਾਂਦਾ। ਕਈ ਵਾਰ ਕਿਸੇ ਨੇ ਮਾੜੀ ਜਿਹੀ ਗੱਲ ਕਹਿਤੀ, ਆਪਾਂ ਗੁੱਸਾ ਕਰ ਲਿਆ। ਕਈ ਵਾਰ ਕਿਸੇ ਨੇ ਕਿਸੇ ਨੂੰ ਕੁਝ ਹੋ ਗਿਆ, ਜਾਂ ਕਈ ਵਾਰ ਆਪਾਂ ਕੋਈ ਨਿਊਜ਼ ਹੀ ਇਦਾਂ ਦੀ ਸੁਣ ਲਈ ਤਾਂ ਆਪਾਂ ਕਹਿੰਦੇ ਵੀ ਅੱਜ ਤਾਂ ਮੈਨੂੰ ਨਾ ਬੁਲਾਓ, ਮੇਰਾ ਮੂਡ ਠੀਕ ਨਹੀਂ ਹੈਗਾ। ਮੂਡ ਸਵਿੰਗ ਹੁੰਦਾ ਜਿਹਨੂੰ ਕਹਿ ਦਿੰਦੇ ਆਪਾਂ।
ਤਾਂ ਉਦੋਂ ਤੁਸੀਂ ਇਹ ਗੁੜ ਤੇ ਘਿਓ ਖਾਣ ਨਾਲ ਤੁਹਾਡਾ ਮੂਡ ਵੀ ਸਹੀ ਰਹੂਗਾ, ਤੁਹਾਨੂੰ ਡਿਪਰੈਸ਼ਨ ਵੀ ਨਹੀਂ ਹੋਊਗਾ, ਗੁੱਸਾ ਵੀ ਨਹੀਂ ਆਊਗਾ, ਕਿਸੇ ਤਰ੍ਹਾਂ ਦਾ ਵੀ ਕੋਈ ਸਟ੍ਰੈਸ ਵੀ ਨਹੀਂ ਹੋਊਗਾ। ਤਾਂ ਹੈਪੀ ਹਾਰਮੋਨਸ ਆ ਜਿਹੜੇ ਉਹ ਆਪਣੇ ਆਪ ਪ੍ਰੋਡਿਊਸ ਹੁੰਦੇ ਰਹਿੰਦੇ ਆ ਜਦੋਂ ਇਹ ਦੋਨੋਂ ਚੀਜ਼ਾਂ ਅਸੀਂ ਮਿਲਾ ਕੇ ਖਾਂਦੇ ਹਾਂ। ਤੇ ਹੱਡੀਆਂ ਤਾਂ ਇੰਨੀਆਂ ਕੁ ਮਜ਼ਬੂਤ ਬਣਦੀਆਂ ਤੁਹਾਡੇ ਕਿ ਤੁਸੀਂ ਡੌਲੇ ਮਜ਼ਬੂਤ ਕਰੋ, ਹੱਡੀਆਂ ਮਜ਼ਬੂਤ ਕਰੋ, ਦੰਦ ਬਹੁਤ ਜ਼ਿਆਦਾ ਮਜ਼ਬੂਤ ਹੁੰਦੇ ਆ, ਜੁਆਇੰਟਸ ਤੁਹਾਡੇ ਬਹੁਤ ਵਧੀਆ ਰਹਿੰਦੇ ਹੈਗੇ ਆ। ਤਾਂ ਇਹਨਾਂ ਦੇ ਵਿੱਚ ਜਿਹੜੀ ਕਈ ਵਾਰਾਂ ਜੋੜਾਂ ਦਾ ਦਰਦ ਸਰਦੀਆਂ ਦੇ ਵਿੱਚ ਵੱਧ ਜਾਂਦਾ ਹੱਡੀਆਂ ਵੀਕ ਹੋਣ ਕਰਕੇ, ਜਾਂ ਕਿਸੇ ਨੂੰ ਕੋਈ ਗੈਂਠੀਏ ਦੀ ਪ੍ਰੋਬਲਮ ਹੋ ਗਈ, ਤਾਂ ਉਹ ਵੀ ਦੇਸੀ ਘਿਓ ਤੇ ਗੁੜ ਮਿਲਾ ਕੇ ਜਿੱਥੇ ਜੁਆਇੰਟ ਆਰਥਰਾਈਟਸ ਦੀ ਪ੍ਰੋਬਲਮ ਹੋ ਗਈ ਤਾਂ ਉਹ ਖਾ ਸਕਦਾ, ਠੀਕ ਹੈ। ਤਾਂ ਉਹ ਵੀ ਇਹ ਦਰਦ ਨੂੰ ਬਹੁਤ ਜਲਦੀ ਇਹ ਦਰਦ ਨਿਵਾਰਕ ਦਾ ਵੀ ਕੰਮ ਕਰਦਾ। ਤੇ ਇਹਨਾਂ ਨੂੰ ਨਾ ਫਾਇਦੇ ਤਾਂ ਆਪਾਂ ਅੱਜ ਸੁਣ ਲਏ, ਦੇਖ ਲਓ ਕਿੰਨੇ ਫਾਇਦੇ ਤੁਹਾਨੂੰ ਦੱਸੇ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਸਾਡੀ ਜਿਹੜੀ ਮੇਨ ਪ੍ਰੋਬਲਮ ਹੈ ਨਾ, ਪਾਚਨ ਸ਼ਕਤੀ ਮਜ਼ਬੂਤ ਹੋ ਗਈ, ਹੱਡੀਆਂ ਸਾਡੀਆਂ ਮਜ਼ਬੂਤ ਹੋ ਗਈਆਂ, ਦੰਦ ਸਾਡੇ ਮਜ਼ਬੂਤ ਹੋ ਗਏ, ਸਕਿਨ ਸਾਡੀ ਠੀਕ ਹੋ ਗਈ, ਹਾਜ਼ਮਾ ਸਾਡਾ ਦਰੁਸਤ ਹੋ ਗਿਆ, ਮੈਟਾਬੋਲਿਜ਼ਮ ਸਿਸਟਮ ਇੰਨੀ ਸਪੀਡ ਬਣ ਗਈ ਉਹਦੀ ਵੀ ਖਾਣਾ ਜਲਦੀ ਜਲਦੀ ਡਾਈਜੈਸਟ ਹੁੰਦਾ ਤੇ ਕਬਜ਼ੀ ਤੁਹਾਨੂੰ ਕਦੇ ਜ਼ਿੰਦਗੀ 'ਚ ਹੁੰਦੀ ਨਹੀਂ। ਤਾਂ ਸਾਰਿਆਂ ਨੂੰ ਵਧੀਆ ਤਰੀਕਾ, ਸਾਡੀਆਂ ਅੰਤੜੀਆਂ ਸਾਫ਼ ਰਹਿਣਗੀਆਂ, ਪੇਟ ਸਾਡਾ ਸਾਫ਼ ਰਹੂਗਾ, ਬਲੱਡ ਪਿਊਰੀਫਾਈ ਕਰਦਾ। ਬਲੱਡ ਜਦੋਂ ਸਾਫ਼ ਹੋ ਗਿਆ ਤਾਂ ਸਕਿਨ ਆਪਣੇ ਆਪ ਸਾਫ਼ ਰਹਿੰਦੀ ਹੈ, ਹੈ ਨਾ। ਤਾਂ ਇਮਿਊਨਿਟੀ ਬੂਸਟਰ ਦਾ ਕੰਮ ਕਰਦਾ, ਤੁਹਾਡੇ 'ਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੱਧਦੀ ਆ। ਫਿਰ ਮੂਡ ਸਵਿੰਗ ਹੁੰਦਾ, ਗੁੱਸਾ ਆਉਂਦਾ, ਸਟ੍ਰੈਸ ਹੁੰਦਾ, ਹੋਰ ਬੜਾ ਕੁਛ ਹੁੰਦਾ, ਤਾਂ ਇਹ ਉਸ ਮੂਡ ਨੂੰ ਵੀ ਸਹੀ ਕਰਦਾ। ਹੁਣ ਇੰਨੇ ਫਾਇਦੇ ਹੋਣ ਦੇ ਬਾਵਜੂਦ ਹੁਣ ਤੁਸੀਂ ਕਹੋਗੇ ਇਹਨੂੰ ਲੈਣਾ ਕਿੱਦਾਂ ਹੈ, ਵੀ ਗੁੜ ਤੇ ਘਿਓ ਖਾਣਾ ਕਿਵੇਂ ਆ? ਉਹਦਾ ਵੀ ਇੱਕ ਤਰੀਕਾ ਹੈ। ਗੁੜ ਤੇ ਘਿਓ ਨੂੰ ਤੁਸੀਂ ਖਾਣ ਦਾ ਜਿਹੜਾ ਤਰੀਕਾ ਹੈਗਾ ਉਹ ਬਹੁਤ ਹੀ ਅਹਿਮ ਤਰੀਕਾ। ਜੇ ਹੁਣ ਤੁਸੀਂ ਕਹੋ ਵੀ ਪੰਜ ਪੰਜ ਮਿੰਟ ਬਾਅਦ ਜਾਂ ਦਸ ਦਸ ਮਿੰਟ ਬਾਅਦ ਗੁੜ ਖਾਂਦੇ ਰਹੀਏ, ਗੁੜ ਤੇ ਘਿਓ ਖਾ ਲਈਏ, ਮੈਡਮ ਨੇ ਦੱਸਿਆ ਸੀਗਾ, ਉਹ ਨੁਕਸਾਨ ਕਰੂਗਾ। ਜਿਵੇਂ ਖਾਣਾ ਉਹ ਧਿਆਨ ਨਾਲ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹੁਣ ਆਪਾਂ ਪੰਜ ਗ੍ਰਾਮ ਘਿਓ ਲੈਣਾ ਤੇ ਪੰਜ ਗ੍ਰਾਮ ਗੁੜ ਲੈਣਾ ਤੇ ਦੁਪਹਿਰ ਦਾ ਖਾਣਾ ਖਾਣ ਤੋਂ ਦਸ ਮਿੰਟ ਬਾਅਦ ਖਾਣਾ। ਦੁਬਾਰਾ ਫੇਰ ਸੁਣ ਲਓ, ਪੰਜ ਗ੍ਰਾਮ ਗੁੜ, ਪੰਜ ਗ੍ਰਾਮ ਦੇਸੀ ਘਿਓ ਤੇ ਦਸ ਮਿੰਟ ਬਾਅਦ ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਖਾਣਾ। ਘਿਓ ਗਰਮ ਕਰ ਲੈਣਾ ਪੰਜ ਗ੍ਰਾਮ ਤੇ ਪੰਜ ਗ੍ਰਾਮ ਵਿੱਚ ਗੁੜ ਦੀ ਡਲੀ ਸਿੱਟਣੀ, ਉਹਨੂੰ ਫਟਾਫਟ ਪਿਘਲਾ ਕੇ ਤੇ ਉਹਨੂੰ ਖਾਓ। ਜਲਦੀ ਵੀ ਨਾ ਖਾ ਲਿਓ ਕਿ ਜੀਭ ਸੜ ਜੇ, ਮਾੜਾ ਜਿਹਾ ਸਹਿੰਦਾ ਸਹਿੰਦਾ ਉਹਨੂੰ ਚੈੱਕ ਕਰ ਲਿਓ ਤੇ ਇੰਨਾ ਕੁ ਤਾਂ ਬਣ ਜਾਂਦਾ, ਉਹ ਖਾ ਲਓ। ਜੇ ਉਹ ਸਖਤ ਵੀ ਹੋ ਜਾਂਦਾ ਕਈ ਵਾਰ, ਕਿਉਂਕਿ ਅੱਜ ਕੱਲ੍ਹ ਸਰਦੀ ਹੈ, ਮੈਂ ਦੇਖਿਆ ਵੀ ਜਦੋਂ ਹੀ ਆਪਾਂ ਉਹਨੂੰ ਅੱਗ ਤੋਂ ਪਰੇ ਕਰਦੇ ਤਾਂ ਆਕੜ ਜਿਹੀ ਜਾਂਦਾ, ਪੱਥਰ ਜਿਹਾ ਬਣ ਜਾਂਦਾ, ਤੇ ਉਹਨੂੰ ਚਬਾ ਕੇ ਖਾ ਲਓ, ਕੋਈ ਚੱਕਰ ਨਹੀਂ। ਘਿਓ ਜਿਹੜਾ ਬਚ ਗਿਆ ਕੌਲੀ 'ਚ ਉਹ ਪੀ ਲਓ।
ਤਾਂ ਆਜੋ ਅੱਜ ਆਪਾਂ ਬਣਾਈਏ। ਚਲੋ, ਸਾਰਿਆਂ ਨਾਲੋਂ ਪਹਿਲਾਂ ਨਾ ਆਪਾਂ ਸਮਾਨ ਦਾ ਮੈਜ਼ਰਮੈਂਟ ਕਰਦੇ ਹਾਂ, ਹੈ ਨਾ। ਇਹ ਹੈਗਾ ਕੰਡਾ, ਪਤਾ ਹੀ ਹੈ ਤੁਹਾਨੂੰ, ਆ ਛੋਟਾ ਜਿਹਾ ਆਪਣੇ ਕੋਲੇ ਕੰਡਾ ਹੈਗਾ ਕਿਚਨ ਵਾਲਾ ਇਹ। ਤੇ ਮੈਂ ਤਾਂ ਤੁਹਾਨੂੰ ਵੈਸੇ ਦਿਖਾਉਣਾ ਹੈ, ਮੈਂ ਨਹੀਂ ਕਹੂੰਗੀ ਵੀ ਤੁਸੀਂ ਕੰਡਾ ਲੈ ਕੇ ਆਓ ਘਰੇ, ਜੇ ਘਰੇ ਹੈਗਾ ਤਾਂ ਠੀਕ ਆ, ਅਦਰਵਾਈਜ਼ ਨਹੀਂ ਆ। ਇਹ ਔਨ ਕਰ ਲਿਆ ਆਪਾਂ, ਜਦੋਂ ਤਿੰਨ ਜ਼ੀਰੋ ਆ ਗਈਆਂ ਤੇ ਇਹ ਔਨ ਹੋ ਗਿਆ। ਹੁਣ ਮੇਰੇ ਕੋਲ ਇੱਕ ਇਹ ਸਪੂਨ ਹੈ। ਹੁਣ ਆਪਾਂ ਗੁੜ ਤੇ ਘਿਓ ਤੁਹਾਨੂੰ ਦੱਸਿਆ ਖਾਣ ਨੂੰ, ਤਾਂ ਖਾਣਾ ਕਿਵੇਂ ਆ ਇਹਦਾ ਆਪਾਂ ਵੇਟ ਕਰਦੇ ਹਾਂ ਕਿੰਨਾ ਹੋ ਗਿਆ। ਦੇਖੋ, ਚੌਵੀ ਪੁਆਇੰਟ ਚਾਰ ਹੋ ਗਿਆ। ਤਾਂ ਹੁਣ ਆਪਾਂ ਜਿਹੜਾ ਘਿਓ ਲੈਣਾ ਹੈਗਾ ਉਹ ਪੰਜ ਗ੍ਰਾਮ ਲੈਣਾ। ਇਹ ਤੁਸੀਂ ਅੰਦਾਜ਼ਾ ਮਾਰ ਲੈਣਾ, ਕਿਉਂਕਿ ਆਪਾਂ ਤਾਂ ਅੱਜ ਪਹਿਲੇ ਵਾਰੀ ਕਰਕੇ ਤੁਹਾਨੂੰ ਦੱਸਦੇ ਹਾਂ। ਮੈਂ ਇੰਨਾ ਕੁ ਪਾ ਲਿਆ, ਦੇਖੋ ਕਿੰਨਾ ਹੋ ਗਿਆ, ਉਨੱਤੀ ਪੁਆਇੰਟ ਹੋ ਗਿਆ, ਹਨਾ। ਚੌਵੀ ਤੇ ਪੰਜ ਉਨੱਤੀ ਚਾਹੀਦਾ ਸੀ ਆਪਾਂ ਨੂੰ, ਬਵੰਜਾ ਪੁਆਇੰਟ ਉੱਤੇ ਹੈ, ਚਾਰ ਪੁਆਇੰਟ ਉਹ ਸੀ ਵਿੱਚ, ਉਹ ਕੱਢ ਤੇ ਤੇ ਥੋੜਾ ਜਿਹਾ ਇਹ ਉੱਪਰ ਹੈਗਾ, ਇਹਨੂੰ ਆਪਾਂ ਕੱਢ ਦਿੰਨੇ ਆ, ਕਿਉਂਕਿ ਆ ਲਓ ਉਨੱਤੀ ਪੁਆਇੰਟ ਕੁਛ ਪੱਚੀ ਹੈਗਾ, ਕਿਉਂਕਿ ਇੱਧਰ ਉਨੀ ਕੁ ਆਪਣੀ ਡੰਡੀ ਵੀ ਜਿਹੜੀ ਹੈਗੀ ਆ ਉਹ ਸਾਈਡ ਤੇ ਹੈਗੀ ਆ। ਥੋੜਾ ਜਿਹਾ ਹੋਰ ਕੱਢ ਲਓ, ਘੱਟ ਹੀ ਚੰਗੀ ਗੱਲ ਆ। ਚੌਦਾਂ, ਥੋੜਾ ਜਿਹਾ ਹੋਰ ਕੱਢ ਲਓ। ਇਹ ਹੁਣ ਅਠਾਈ ਤੋਂ ਥੋੜਾ ਜਿਹਾ ਘੱਟ ਗਿਆ, ਉਨੱਤੀ ਤੋਂ। ਲਓ ਜੀ, ਤਾਂ ਇੰਨਾ ਕੁ ਤਾਂ ਹਵਾ 'ਚ ਵੀ ਹੁੰਦਾ ਹੀ ਆ ਮਾੜਾ ਮੋਟਾ। ਤੇ ਇਸ ਤਰ੍ਹਾਂ ਆਪਾਂ ਫਰਾਈ ਪੈਨ ਜਿਹੜਾ ਹੈਗਾ ਰੱਖਾਂਗੇ। ਅੱਛਾ, ਇਹ ਤਾਂ ਆਪਾਂ ਘਿਓ ਕਰ ਲਿਆ ਜੀ ਮੈਜ਼ਰਮੈਂਟ। ਹੁਣ ਆਪਾਂ ਗੁੜ ਵੀ ਕਰਨਾ। ਗੁੜ ਕਿੰਨਾ ਕਰਨਾ ਹੈਗਾ ਆਪਾਂ? ਆਹ ਹੁਣ ਆਪਣੇ ਕੋਲੇ ਗੁੜ ਹੈਗਾ ਤੇ ਗੁੜ ਦੀਆਂ ਡਲੀਆਂ ਕਰ ਲਿਓ। ਗੁੜ ਇਹ ਔਰਗੈਨਿਕ ਆ, ਤਾਂ ਹੀ ਕਾਲੇ ਰੰਗ 'ਚ ਗੁੜ ਆ ਇਹ। ਤਾਂ ਆਹ ਆਪਾਂ ਵੇਖਦੇ ਹਾਂ ਤੋਲ ਕੇ ਕਿੰਨੀ ਹੋ ਗਈ, ਪੰਜ ਪੁਆਇੰਟ ਇੱਕੀ ਹੋ ਗਈ ਇਹ। ਦੂਜੀ ਤੋਲ ਕੇ ਦੇਖ ਲੈਂਦੇ ਹਾਂ, ਇਹ ਚਾਰ ਪੁਆਇੰਟ ਪੈਂਹਠ ਆ, ਤਾਂ ਇੰਨਾ ਕੁ ਮਾੜਾ ਜਿਹਾ ਹੋਰ ਨਾ ਰੱਖ ਲੈਂਦੇ। ਇਹ ਪੰਜ ਪੁਆਇੰਟ ਉੱਨੀ ਹੋ ਗਈ। ਆਹ ਵਾਲੀ ਤੋਲਦੇ ਹਾਂ, ਇਹ ਚਾਰ ਸੌ ਚਾਰ ਪੁਆਇੰਟ ਅੱਸੀ ਹੋ ਗਈ ਹੈ, ਠੀਕ ਹੈ। ਤਾਂ ਇਹ ਆਹੀ ਆਪਾਂ ਨੂੰ ਠੀਕ ਰਹੂਗੀ, ਪੰਜ ਪੁਆਇੰਟ ਉੱਨੀ। ਤਾਂ ਹੁਣ ਆਪਾਂ ਕਰਨਾ ਕਿਵੇਂ ਇਹਨੂੰ? ਇਹ ਆਪਾਂ ਮੈਜ਼ਰਮੈਂਟ ਕਰ ਲਈ ਹੈ ਗੁੜ ਦੀ, ਤਾਂ ਇਹ ਆਪਾਂ ਤੋਲ ਕੇ ਤਾਂ ਇੱਧਰ ਇਹਨੂੰ ਸਾਈਡ ਤੇ ਪਾ ਕੇ ਰੱਖ ਲਿਆ। ਲਓ, ਗੈਸ ਆਪਾਂ ਛੋਟਾ ਤੋਂ ਛੋਟਾ ਬਰਨਰ ਲਾਵਾਂਗੇ। ਇਹਦੇ ਉੱਪਰ ਆਪਾਂ ਰੱਖਾਂਗੇ ਫਰਾਈ ਪੈਨ। ਫਰਾਈ ਪੈਨ ਰੱਖਤਾ, ਠੀਕ ਹੈ ਜੀ। ਇਹ ਆਪਾਂ ਫਰਾਈ ਪੈਨ ਰੱਖਿਆ ਉੱਪਰ ਇਹਦੇ। ਤਾਂ ਫਰਾਈ ਪੈਨ ਜਦੋਂ ਗਰਮ ਹੋ ਜੂ ਤੇ ਆ ਜਿਹੜਾ ਆਪਾਂ ਪੰਜ ਗ੍ਰਾਮ ਘਿਓ ਤੋਲਿਆ ਹੈਗਾ ਉਹ ਇਹਦੇ ਵਿੱਚ ਪਾ ਦਾਂਗੇ ਆਪਾਂ। ਗੈਸ ਜਿਹੜੀ ਆਪਣੀ ਡਾਊਨ ਰਹੂਗੀ, ਕਿਉਂਕਿ ਇਸ ਤਰ੍ਹਾਂ ਹੀ ਬਣਾ ਕੇ ਤੁਸੀਂ ਖਾਣਾ। ਜਿਹੜਾ ਘਿਓ ਆ ਬਸ ਜਸਟ ਇੱਕ ਪਿਘਲਾਉਣਾ ਹੀ ਆ ਤੁਸੀਂ। ਦੇਖੋ ਪਿਘਲ ਗਿਆ।
ਤਾਂ ਹੁਣ ਜਿਹੜਾ ਆਪਾਂ ਇਹ ਗੁੜ ਪੰਜ ਗ੍ਰਾਮ ਤੋਲਿਆ ਸੀਗਾ, ਉਹ ਆਪਾਂ ਇਹਦੇ ਵਿੱਚ ਪਾ ਲੈਣਾ। ਲਓ ਜੇ ਇਹਨੂੰ ਹੋਰ ਥੋੜ੍ਹਾ ਜਿਹਾ ਕੁੱਟ ਲਓ ਤਾਂ ਜ਼ਿਆਦਾ ਵਧੀਆ ਹੈਗਾ, ਮੈਂ ਥੋੜ੍ਹਾ ਜਿਹਾ ਕੁੱਟਿਆ ਨਹੀਂ ਹੈਗਾ। ਤੇ ਇਹਨੂੰ ਆਪਾਂ ਗਰਮ ਕਰੋ ਜੀ। ਦੇਖੋ ਕਿੰਨਾ ਵਧੀਆ ਆਪਣਾ ਗੁੜ ਹੈ ਜਿਹੜਾ ਇਹ ਬਣ ਗਿਆ। ਤਾਂ ਇਹਨੂੰ ਆਪਾਂ ਹੁਣ ਗੈਸ ਕਰਾਂਗੇ ਬੰਦ। ਬਸ ਇੰਨਾ ਹੀ ਟਾਈਮ ਲੱਗਦਾ, ਡੇਲੀ ਬਣਾ ਕੇ ਖਾਣਾ ਤੁਸੀਂ ਐਂ। ਤਾਂ ਗੈਸ ਕਰੋ ਬੰਦ। ਤਾਂ ਇਹਨੂੰ ਆਪਾਂ ਇਸ ਤਰ੍ਹਾਂ ਇੱਕ ਕੌਲੀ 'ਚ ਕੱਢ ਲਵਾਂਗੇ, ਇਸ ਤਰ੍ਹਾਂ ਫਟਾਫਟ। ਸਾਰਾ ਹੀ ਵਿੱਚ ਘਿਓ ਪਾ ਲੈਣਾ, ਨਾਲ ਨਾ ਲੱਗਾ ਰਵੇ ਇਹ, ਕਿਉਂਕਿ ਚੀਜ਼ ਬਹੁਤ ਵਧੀਆ ਤੇ ਹੈਲਦੀ ਤੇ ਇੰਨੀ ਕੁ ਵਧੀਆ ਬਣ ਗਈ ਹੈ। ਲਓ ਜੀ, ਤਾਂ ਇਹਨੂੰ ਹੁਣ ਆਪਾਂ ਖਾ ਲੈਣਾ ਬਸ। ਬਹੁਤ ਸਵਾਦ ਬਣ ਗਿਆ ਗੁੜ, ਤੇ ਗਰਮ ਗਰਮ ਨਾਲ ਖਾਓ ਤੁਸੀਂ, ਘਿਓ ਨਾਲ ਇਦਾਂ ਪੀ ਲਓ, ਬਹੁਤ ਟੇਸਟੀ ਬਣ ਗਿਆ। ਇਦਾਂ ਹੀ ਖਾਣਾ ਖਾਣ ਤੋਂ ਬਾਅਦ।